ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਜੋ ਦੋਸਤੋ, ਪੀ ਲਓ ਚਾਹ। ਸੋ ਅੱਜ ਪਰਮਾਤਮਾ ਨੇ ਡਿਊਟੀ ਲਾਈ ਆ ਸਾਡੀ ਬਿਲਕੁਲ ਬਾਰਡਰ ਦੇ ਨੇੜੇ। ਸੋ ਸਾਡੀਆਂ ਵੀਡੀਓ ਲਹਿੰਦੇ ਪੰਜਾਬ ਤੋਂ ਵੀ ਬਹੁਤ ਦੇਖੀਆਂ ਜਾਂਦੀਆਂ ਨੇ। ਸੋ ਤੁਸੀਂ ਲਹਿੰਦੇ ਪੰਜਾਬ ਵਾਲੇ ਵੀ, ਉਹ ਸੂਰਜ ਲਹਿ ਰਿਹਾ ਆਪਣਾ ਤੇ ਤੁਹਾਡਾ ਘਰ ਬਿਲਕੁਲ ਸੂਰਜ ਦੇ ਕੋਲ ਹੀ ਆ। ਇੱਥੋਂ ਜਾਣੀ ਕਿ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਆਪਾਂ ਨੂੰ ਬਾਰਡਰ ਪਾਕਿਸਤਾਨ ਦਾ ਲੱਗ ਜਾਂਦਾ। ਤੇ ਜਿੱਥੇ ਆਪਣੇ ਲਹਿੰਦੇ ਪੰਜਾਬ ਵਾਲੇ ਆਪਣੇ ਵੀਰ, ਆਪਣੇ ਭਰਾ ਸਾਰੇ ਉੱਥੋਂ ਸਾਨੂੰ ਬਹੁਤ ਪਿਆਰ ਕਰਦੇ ਨੇ, ਸਾਡੀਆਂ ਵੀਡੀਓ ਦੇਖਦੇ ਨੇ, ਹਨਾ। ਤੇ ਅੱਜ ਅਸੀਂ ਅਸੀਂ ਭਿੱਖੀਵਿੰਡ ਤੋਂ ਅੱਗੇ ਸਾਡਾ ਪ੍ਰੋਗਰਾਮ ਆ ਤੇ ਜਿੱਥੇ ਹੁਣ ਅਸੀਂ ਪ੍ਰੋਗਰਾਮ ਕਰਨ ਜਾਣਾ, ਇਦੋਂ ਅੱਗੇ ਜਾਣਾ, ਤੇ ਉੱਥੇ ਹੁਣ ਬਾਰਡਰ ਜਾਣੀ ਕਿ ਇੱਥੋਂ ਲੈ ਕੇ ਜਿੰਨਾ ਕਾ ਪਿੱਛੇ ਦਰਖਤ ਦੀਂਦਾ, ਇੰਨੀ ਕੁ ਦੂਰ ਨੂੰ ਬਾਰਡਰ ਆ, ਠੀਕ ਆ। ਬਿਲਕੁਲ ਕੋਲੇ ਤੁਹਾਡੇ ਆਏ ਆ ਅੱਜ। ਤੇ ਪਹਿਲਾਂ ਤਾਂ ਆਓ ਚਾਹ ਪੀਓ ਬਾਈ। ਸਾਡੇ ਪਾਕਿਸਤਾਨ ਤੋਂ ਸਾਡੀਆਂ ਵੀਡੀਓ ਜਿਹੜੀਆਂ ਦੇਖਦੇ ਆ, ਇੰਡੀਆ ਤੋਂ ਜਿਹਨੇ ਦੇਖਦੇ ਆ, ਸਾਰਿਆਂ ਨੂੰ ਮੋਸਟ welcome. ਤੇ ਆਜੋ ਸਾਰੇ ਜਣੇ ਚਾਹ ਪੀ ਲਓ। ਤੇ ਇਸ ਟਾਈਮ ਅਸੀਂ ਹੈਗੇ ਆ ਦਾਦਕਾ ਪਰਿਵਾਰ ਦੇ ਘਰ ਤੇ ਬੜਾ ਖੁੱਲਾ ਡੁੱਲਾ ਮਾਹੌਲ, ਬੜਾ ਸੋਹਣਾ ਲੱਗ ਰਿਹਾ। ਤੇ ਹੁਣ ਅਸੀਂ ਨਾ ਦਾ ਸੌਰੀ, ਅਸੀਂ ਇਸ ਟਾਈਮ ਹੈਗੇ ਨਾਨਕਿਆਂ ਦੇ ਘਰੇ, ਦਾਦਕੇ ਕਹਿੰਦੇ, ਅਸੀਂ ਨਾਨਕਿਆਂ ਦੇ ਘਰੇ ਆ। ਸੋ ਅਸੀਂ ਹੁਣ ਧਾਵਾ ਬੋਲਣਾ ਦਾਦਕਿਆਂ ਤੇ ਜਾ ਕੇ, ਠੀਕ ਆ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਐਂਟਰੀ। ਤੇ ਉਹ ਜਿਹੜਾ ਪਿੰਡ ਹੈਗਾ ਉਹ ਇਦੋਂ ਵੀ ਪਾਕਿਸਤਾਨ ਦੇ ਨੇੜੇ ਚਲਿਆ ਜਾਂਦਾ, ਬਾਰਡਰ ਦੇ ਬਿਲਕੁਲ ਕੋਲੇ ਚਲਿਆ ਜਾਂਦਾ। ਤੇ ਆ ਮੁੰਡੇ ਹੁਣ ਚਾਹ ਚੂ ਪੀ ਕੇ ਹੋ ਗਿਆ ਰੈਡੀ। ਹਾਂ ਉਰੇ ਆ ਦੀਪੂ, ਆ ਸਾਡਾ ਦੀਪੂ ਬੰਦਾ ਨਾ ਯਾਰ, ਇਹਨੂੰ ਇਹਨੂੰ ਸਾਨੂੰ ਸਾਰਿਆਂ ਨੂੰ ਅਟੈਚਮੈਂਟ ਬੜੀ ਆ, ਪਾਕਿਸਤਾਨ ਨਾਲ ਬੜੀ ਅਟੈਚਮੈਂਟ ਆ, ਇਹ ਬੰਦੇ ਨੂੰ ਵੀ ਬਹੁਤ ਅਟੈਚਮੈਂਟ ਆ। ਸੋ ਇਹਨੂੰ ਕਿਤੇ ਬਾਰਡਰ ਦਿਖ ਜੇ ਨਾ, ਇਹਨੂੰ ਬੜਾ ਹੁੰਦਾ ਕਿ ਮੈਂ ਸ਼ਾਇਦ ਬਈ ਦੋਸਤੋ ਜੇ ਤਾਰ ਨਾ ਨਾ ਲੱਗੀ ਹੁੰਦੀ ਅੱਜ ਤੁਹਾਡੇ ਕੋਲ ਜ਼ਰੂਰ ਹੋ ਕੇ ਜਾਂਦੇ, ਬਿਲਕੁਲ ਕੋਲੇ ਆਏ ਤੁਹਾਡੇ, ਹਨਾ, ਸਹੀ ਹੈ ਨਾ?
ਬਿਲਕੁਲ।
ਇਹਨੂੰ ਮੈਂ ਕਿਹਾ ਤੂੰ ਲੰਘ ਜਾ, ਲੰਘਣਾ ਤਾਂ ਤੈਨੂੰ ਲੰਘਾ ਦੇਣੇ ਤਾਰ ਵਿੱਚ ਦੀ। ਇਹ ਫੈਰਾਂ ਤੋਂ ਡਰਦਾ ਬਹੁਤ, ਕਹਿੰਦਾ ਫੈਰ ਮਾਰਨਗੇ,
ਸਹੀ ਗੱਲ ਹੈ।
ਹਨਾ। ਸੋ ਸਭ ਦੀ ਡਿਊਟੀ ਆ ਹਨਾ। ਸੋ ਐਂ ਇਦਾਂ ਕ੍ਰੋਸ ਹੋ ਨਹੀਂ ਸਕਦੇ, ਮਜਬੂਰੀਆਂ ਨੇ ਸਭ ਦੀਆਂ, ਹਨਾ। ਤੇ ਕਿਸ ਟਾਈਮ ਆਵਾਂਗੇ ਜ਼ਰੂਰ ਤੁਹਾਡੇ ਲਹਿੰਦੇ ਪੰਜਾਬ ਵਾਲੇ, ਤੁਹਾਡੇ ਕੋਲੇ ਵੀ ਜ਼ਰੂਰ ਆਵਾਂਗੇ। ਤੁਸੀਂ ਵੀ ਸਾਰੇ ਬਹੁਤ ਪਿਆਰ ਕਰਦੇ ਹੋ, ਠੀਕ ਆ। ਇਹ ਜਿਹੜੀਆਂ ਆਪਣੀਆਂ ਸਰਹੱਦਾਂ ਖਿੱਚਦੀਆਂ ਨੇ, ਦੀਵਾਰਾਂ ਖਿੱਚਦੀਆਂ ਨੇ, ਹਨਾ, ਇਹਨਾਂ ਵਿੱਚ ਨਾ ਤੁਹਾਡਾ ਦੋਸ਼ ਆ ਨਾ ਸਾਡਾ ਦੋਸ਼ ਆ। ਸੋ ਕਿਤੇ ਪਰਮਾਤਮਾ ਕਿਤੇ ਇੱਕ ਕਰ ਦੇਵੇ ਸਾਰਾ ਕੁਛ, ਹਨਾ, ਨਜ਼ਾਰਾ ਆ ਜਾਏ ਨਾ, ਸਹੀ ਹੈ ਨਾ?
ਬਿਲਕੁਲ ਬਿਲਕੁਲ।
ਓਕੇ, ਚਲੋ ਫਿਰ ਹੁਣ ਆਪਾਂ ਹੁੰਨੇ ਆ ਇਕੱਠੇ ਐਂਟਰੀ ਤੇ। ਓਕੇ, ਹੁਣ ਚਾਹ ਪੀ ਲਈਏ ਤੇ ਉਦੋਂ ਬਾਅਦ ਫਿਰ ਹੋ ਕੇ ਕੈਮ ਸ਼ੈਮ, ਫਿਰ ਬੋਲਦੇ ਆ ਧਾਵਾ ਦਾਦਕਿਆਂ ਤੇ, ਠੀਕ ਆ। ਨਾਨਕੇ ਰੈਡੀ ਹੋ ਰਹੇ ਨੇ, ਚਲੋ।
ਚਲੋ
ਲਓ ਬਈ ਮਿੱਤਰੋ, ਹੋ ਗਏ ਆ ਰਵਾਨਾ ਹੁਣ ਆਪਾਂ ਬਿਲਕੁਲ ਬਾਰਡਰ ਦੇ ਕੋਲ ਨੂੰ ਪਹੁੰਚਣ ਨੂੰ।
ਹੈਲੋ।
ਸੋ ਮੁੰਡਿਆਂ ਨੇ ਹਜੇ ਆ ਨਾਨਕਿਆਂ ਨੂੰ ਦਸ ਪੰਦਰਾਂ ਮਿੰਟ ਲੱਗਦੇ ਸੀਗੇ। ਸੋ ਮੁੰਡਿਆਂ ਨੂੰ ਛੇਤੀ ਆ, ਕਹਿੰਦੇ ਇਹ ਤੋਂ ਪਹਿਲਾਂ ਹਨੇਰਾ ਹੋ ਜਾਵੇ ਤੇ ਆਪਾਂ ਬਾਰਡਰ ਦੇਖੀਏ ਜਾ ਲਗੇ, ਹਨਾ। ਤੇ ਬਿਲਕੁਲ ਅਸੀਂ ਆ ਲੋਕੇਸ਼ਨ ਲੱਗੀ ਵੀ ਆ, ਬਿਲਕੁਲ ਜਿਹੜੀ ਲਾਸਟ ਜਿਹੜੀ ਸੜਕ ਆ ਜਿਹੜੀ ਨਾਲ ਦੀ ਲੰਘਦੀ ਆ ਬਾਰਡਰ ਦੇ ਬਿਲਕੁਲ, ਉੱਥੋਂ ਦੀ ਹੁਣ ਨਿਕਲਾਂਗੇ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਜੇ ਚਾਨਣ ਰਿਹਾ ਤਾਂ ਉਦੋਂ ਤੱਕ ਤੁਹਾਨੂੰ ਵੀ ਆਪਾਂ ਹਨਾ ਲਹਿੰਦਾ ਪੰਜਾਬ ਦਾ ਬਾਰਡਰ ਦਿਖਾ ਸਕੀਏ ਇੱਥੋਂ, ਹਨਾ। ਲਓ ਵੀ ਮਿੱਤਰੋ, ਮੁੰਡੇ ਉਤਰ ਗਏ ਆ, ਕਹਿੰਦੇ ਬਾਰਡਰ ਦੇਖਣਾ ਦਰਖਤਾਂ ਦੇ ਵਿੱਚ ਦੀ। ਤੇ ਸਾਨੂੰ ਲੋਕੇਸ਼ਨ ਦੇ ਹਿਸਾਬ ਦੇ ਨਾਲ ਬਿਲਕੁਲ ਬਾਰਡਰ ਬਾਰਡਰ ਨੇੜੇ ਦਿਖ ਰਿਹਾ ਬਿਲਕੁਲ।
ਉਹ ਬਈ ਇਹ ਤਾਂ ਇੱਥੇ ਹੀ ਸ਼ੁਰੂ ਹੋ ਗਿਆ।
ਦੇਖੋ ਕੰਮ ਸਾਡੇ ਬੰਦਿਆਂ ਦਾ, ਕੰਜਰੋ ਫੈਰ ਮਾਰਨਗੇ ਫੌਜੀ।
ਇੱਧਰ ਆ ਪਹਿਲਾਂ।
ਆ ਨਹਿਰਾਂ ਵਾਲਾ ਬਾਰਡਰ ਪਾਰ ਕਰਦੇ ਹੋਏ। ਪਹਿਲਾਂ ਤੁਸੀਂ ਜਾ ਕੇ ਦੇਖ ਲਓ ਉਧਰ ਕੀ ਪ੍ਰੋਗਰਾਮ ਆ।
ਯਾਰ ਮੈਂ ਤਾਂ ਡਿੱਗੂੰਗਾ ਉਸਤਾਦ।
ਆਵੇ ਆ ਜਿਹੜਾ ਸਾਡਾ ਲਵਰ ਆ ਪਾਕਿਸਤਾਨ ਜਾਣ ਦਾ ਪੱਕਾ, ਇਹ ਇਹ ਦੇਖੋ।
ਓਏ
ਲੈ ਲੰਘ ਜਾ ਹੁਣ।
ਓ ਲੈ
ਇਹ ਮੁੰਡਾ ਸਾਡਾ ਹੀ ਪੱਕਾ ਹੁੰਦਾ, ਇਹ ਸਾਡਾ ਲਾਡਲਾ, ਇਹ ਪੰਡਤਾਂ ਦਾ ਮੁੰਡਾ ਮੁੰਡਾ ਇਹ ਤੋਂ ਨਹੀਂ ਨਹਿਰ ਟੱਪੀ ਜਾਣੀ ਓਏ, ਟੱਪ ਜਾਏਗਾ।
ਛੱਡ ਦੇ, ਉਹ ਡਿੱਗ ਜੂਗਾ।
ਅਣਖ ਵਾਲੀ ਗੱਲ ਲੈ ਟੱਪ ਜਾ ਜਾਂਦਾ ਹੈ। ਲੈ ਉਹ ਜਾ ਵੜੀ ਮੁੰਡਿਓ, ਧਿਆਨ ਨਾਲ ਮੁੰਡਿਓ, ਲਾਊਡ ਨਹੀਂ ਵੈਸੇ ਇੱਧਰ ਰਹਿੰਦਾ ਹੈ।
ਨਜ਼ਾਰਾ ਜੰਨਤ ਆ ਬਾਈ, ਉਹ ਸਾਹਮਣੇ ਬਾਰਡਰ।
ਹੈ
ਕਰਤਾ ਹੂੰ, ਇੱਕ ਮਿੰਟ ਕਰਤਾ ਹੂੰ ਯਾਰ। ਓਏ ਲੱਭ ਨਹੀਂ ਹੱਥੋਂ ਫੜੋ ਯਾਰ, ਮੈਂ ਤਾਂ ਟੱਪੇ ਨਹੀਂ ਜਾਣਾ ਯਾਰ।
ਕਿੰਨੀ ਕੁ ਦੂਰ ਆ ਓਏ? ਕੋਈ ਇਹਦਾ ਚੱਕਰ ਤਾਂ ਨਹੀਂ? ਨਹਿਰ ਕੌਣ ਲੰਘਾਊ? ਚਿੱਟੇ ਲੀੜੇ ਪਾਏ ਨਾ ਡਿੱਗ ਜਗੇ। ਲੱਜਾ
ਓ ਯਾਰ
ਰੂ ਮਾਰ ਲਈ ਬਈ।
ਲੋ ਜੀ, ਕਰੋ ਚੈੱਕ ਬਾਰਡਰ। ਉਹ ਖੇਤ ਪਰਲੇ ਪਾਸੇ ਪਾਕਿਸਤਾਨ ਦੇ ਆ ਗਏ। ਬਾਜ ਮਾਰਤੀ, ਬਾਜ ਮਾਰਤੀ।
ਦੇਖੋ ਓਏ, ਐਵੇਂ ਨਹੀਂ, ਸਹੀ ਗੱਲ ਆ। ਉਹਨਾਂ ਦੀ ਡਿਊਟੀ ਵੀ ਕਿੰਨੀ ਹਾਰਡ ਆ, ਠੀਕ ਆ।
ਪੂਰੀ ਹਾਰਡ ਆ ਬਈ ਡਿਊਟੀ।
ਅਸੀਂ ਬਿਲਕੁਲ ਕਿਉਂਕਿ ਵਿੱਚ ਨਹਿਰ ਸੀਗੀ, ਇੱਕ ਵਾਈਟ ਕੱਪੜੇ ਪਾਏ ਹੋਏ ਆ, ਮੈਂ ਤਾਂ ਗਿਆ ਨਹੀਂਗਾ, ਇਹ ਕਹਿੰਦਾ ਬਾਈ ਮੈਂ ਜਣੇ ਬੰਦਾ ਬਹੁਤ ਆਵਲਾ ਸੀਗਾ। ਤੇ ਬਾਰਡਰ ਦੇ ਬਿਲਕੁਲ ਜਾਣੀ ਕਿ ਕਿੰਨੇ ਕਿੱਲਿਆਂ ਦੇ ਬਾਰਡਰ ਸੀ ਮੈਨੂੰ?
ਤੇਰੇ ਨੂੰ ਦਿਖਾ ਲਿਆ ਬਈ, ਮੇਰੇ ਨਾਲ ਦੋ ਕਿੱਲਿਆਂ ਦੀ।
ਜਮਾ ਥੋੜੀ ਜਿਹੀ ਵਾਟ ਹੀ ਆ ਵਾਧੂ।
ਦੋ ਕਿੱਲਿਆਂ ਦੇ ਹਨਾ, ਦੋ ਕੁ ਕਿੱਲਿਆਂ ਦੇ ਬਾਰਡਰ ਦੂਰ ਰਹਿ ਗਿਆ ਸੀਗਾ।
ਹਾਂਜੀ ਹਾਂ।
ਤੇ ਇਹਨਾਂ ਨੂੰ ਮੈਂ ਫੋਨ ਫੜਾਤਾ, ਮੈਂ ਆਦੀ ਸ਼ਾਟ ਲੈ ਲਓ ਬਾਰਡਰ ਦਾ ਜਿਹੜਾ ਤੁਸੀਂ ਪਹਿਲਾਂ ਦੇਖਿਆ, ਪ੍ਰੋਪਰ ਲਿਆ ਵੀ ਨਹੀਂ ਗਿਆ। ਤੇ ਫੌਜੀ ਨੇ ਉੱਥੋਂ ਆਵਾਜ਼ ਦਿੱਤੀ, ਦੌਕਾ ਮਾਰਿਆ ਜ਼ੋਰ ਦੀ ਵੀ ਤੁਸੀਂ ਵੀ ਨਹੀਂ ਵੀਡੀਓ ਕਦੋਂ ਬਣਾਉਣੇ ਆ ਜਾਂ ਕੁਝ ਵੀ ਹਨਾ, ਇੰਨੇ ਚਕੰਨੇ ਆ, ਨਿਗਾਹ ਉਹਨਾਂ ਦੀ ਰਹਿੰਦੀ ਆ ਇੱਥੇ ਹਨਾ। ਤੇ ਭੱਜੇ ਹੁਣ ਆਵੇ ਸਾਡੇ ਵਾਲਾ ਪਜਾਮਾ
ਪਜਾਮਾ ਓਏ ਆਪਣਾ ਓਏ।
ਨਹਿਰ 'ਚ ਛਾਲ ਸਿੱਧੀ ਮਾਰੀ, ਪਜਾਮਾ ਵੀ ਪਾੜ ਗਿਆ।
In six hundred meters, turn left.
ਐ ਓਏ, ਤੇ ਜੇ ਉਹਨੇ ਫੇਰ ਮਾਰਿਆ ਹੁੰਦਾ ਫੇਰ ਪਤਾ ਨਹੀਂ ਕੀ ਕੋ ਫੜਨਾ ਸੀ ਆਪਣਾ।
ਉਹ ਭੈਣ
ਓਏ ਤਾਂ ਫਟਾਫਟ ਇਹਨੂੰ ਮੈਂ ਖਿੱਚ ਲਿਆ ਆ।
ਐ ਬਚ ਗਏ ਆ, ਸਹੀ ਆ। ਆ ਵੀ ਆ ਗਈ, ਆ ਵੀ ਬਾਰਡਰ ਦੀ ਆ ਗਈ, ਆ ਵੀ ਜਾਂਦਾ।
ਹਾਂ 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 ਸੀ ਬਾਰਡਰ।
ਆ ਆ ਜਾਂਦੀ ਤਾਂ ਹੈ ਬਾਈ।
ਹਾਂ, ਆਹ ਬਾਰਡਰ ਬਿਲਕੁਲ ਕੋਲੇ ਆ ਗਿਆ।
ਤੁਸੀਂ ਕਹੀ ਨੇ ਨਹੀਂ ਹੈ, ਨਹੀਂ ਹੈ, ਤੁਸੀਂ ਗੌਰ ਨਾਲ ਦੇਖਿਆ ਹੀ ਨਹੀਂ। ਆ ਤਾਰ ਬਾਰਡਰ ਦੀ ਆ ਜਿਹੜੀ ਆ ਜਾੜੀ ਜਿਹੜੀ ਭੁੱਲ ਚੜਿਆ ਵੀ ਗਿਆ ਤਾਂ ਕਿਤੇ ਤੇਰੇ ਕੋਲ ਨਹੀਂ ਨਹੀਂ ਚੜਦਾ ਗਿਆ ਇਹ ਕੁੜਤੇ ਤੋਂ ਡਰਦਾ ਸੀ ਭਰਾਵਾ।
ਨਹੀਂ, ਆ ਹੈਗਾ ਬਾਰਡਰ ਹੈਗਾ। ਲੋ ਵੀ ਦੋਸਤੋ, ਆ ਹੈਗੀ ਲਾਸਟ ਟ੍ਰੇਨ ਆਪਣੇ ਪੰਜਾਬ ਦੀ।
ਉਹਦੇ ਵਿੱਚ ਗੱਭ ਸੀ ਯਾਰ।
ਆਪਾਂ ਇਸ ਟਾਈਮ ਪਹੁੰਚ ਗਏ ਆ ਗੁਰੂ ਕਾ ਸ਼ੀਨਾ ਨਾ, ਕਿੱਥੇ ਆ ਸ਼ੀਨਾ ਵਿਧੀ ਚੰਦ।
Take the next right.
ਲਓ ਜੀ, ਇੱਥੋਂ ਸਿੱਧਾ ਹੀ ਦਿਖਾ ਦੇ ਨਾ। ਇੱਧਰ ਨਾਲ ਨਾਲ ਹੈਗਾ ਜੀ ਬਾਰਡਰ ਤੇ ਆਹ ਸਾਹਮਣੇ ਲਾਈਟਾਂ ਵਾਲਾ ਹੈਗਾ ਘਰ ਜਿੱਥੇ ਸਾਡਾ ਹੈਗਾ ਪ੍ਰੋਗਰਾਮ। ਆਹ ਤੁਸੀਂ ਦੇਖ ਸਕਦੇ ਹੋ, ਉਹ ਉੱਪਰ ਦਿਖਦੀਆਂ ਲਾਈਟਾਂ ਆਹ ਵਾਲੀਆਂ, ਇੱਥੇ ਸਾਡਾ ਪ੍ਰੋਗਰਾਮ ਆ। ਤੇ ਇੱਧਰਲੀ ਸਾਈਡ ਹੈਗਾ ਬਾਰਡਰ। ਸ਼ਾਇਦ ਹੁਣ ਹਨੇਰੇ 'ਚ ਗੱਡੀ ਤੇਜ਼ ਜਾਂਦੀ ਆ, ਬਸ ਤਿੰਨ ਕੁ ਕਿੱਲੇ ਦੂਰ ਆ। ਹਾਂ, ਇੱਥੋਂ ਮਸਾਂ।
In four hundred meters.
ਹਾਂਜੀ ਦੋਸਤੋ, ਸੋ ਧਮਾਕੇਦਾਰ ਆਪਣੀ ਐਂਟਰੀ ਸ਼ੁਰੂ ਹੋਣ ਜਾ ਰਹੀ ਹੈ ਨਾਨਕਿਆਂ ਦੀ। ਸੋ ਨਾਨਕੇ ਪਹੁੰਚ ਚੁੱਕੇ ਆ ਤੇ ਆ ਜਿਹੜੀ ਤੁਸੀਂ ਲਾਈਟ ਦੇਖ ਰਹੇ ਹੋ ਨਾ, ਬਹੁਤ ਜ਼ਿਆਦਾ ਸ਼ਾਰਪ ਵੱਜਦੀ ਹੈ, ਬਾਰਡਰ ਤੇ ਵੱਜ ਰਹੀ ਆ। ਤੇ ਇੱਕ ਇੱਧਰ ਜਿਹੜੀ ਲਾਈਟ ਵੱਡੀ ਜਗ ਰਹੀ ਹੈ, ਇਹ ਵੀ ਬਾਰਡਰ ਤੇ ਜਗ ਰਹੀ ਹੈ ਹਨਾ। ਸੋ ਮੁੰਡੇ ਮੇਰੇ ਵੀਰਿਓ ਰੈਡੀ ਆ ਸਾਰੇ, ਤਿਆਰੀ ਆ? ਸੋ ਪਤਾ ਲੱਗਣਾ ਚਾਹੀਦਾ ਜੀ ਮੋਗੇ ਤੋਂ ਮੁੰਡੇ ਆਏ ਆ, ਹੈ ਬਾਰਡਰੋਂ ਪਾਰ ਆਵਾਜ਼ ਜਾਵੇ ਢੋਲ ਦੀ ਬੰਨੂ। ਹਾਂ, ਬਾਰਡਰੋਂ ਪਾਰ ਵਾਰ ਜੇ ਚਾਹੀਦੀ ਆਵਾਜ਼, ਬਾਰਡਰੋਂ ਪਾਰ। ਨੰਨੀ।
ਇਹਨਾਂ ਨੂੰ ਤਾਂ ਆਰਡਰ ਆਰਡਰ ਵੀ ਸਿੱਧੀ ਹੁੰਦੇ ਆ। ਲੈ ਗੱਡੀ ਐ ਗੋਲ ਗੋਲ ਘੁੰਮੀ ਜਾਂਦੀ ਆ ਪੂਰੀ।
ਲਓ ਜੀ, ਨਾਨਕਾ ਮੇਲ ਖੜ ਚੁੱਕੇ ਆ ਕੇ।
ਤੂੰ ਤੁਹਾਨੂੰ ਇਹ ਕਹਿੰਦਾ ਰੁਕਦਾ ਨਹੀਂ ਹੈਗਾ ਉਧਰ ਲੈਂਦੇ ਕਰਨੀ ਯਾਰ। ਠੀਕ ਹੈ, ਚੱਲ ਆ ਗਿਆ ਘਰੇ।
ਸੋ ਹੁਣ ਜਾ ਹੁਣ ਜਾ ਰਹੀ ਹੈ ਧਮਾਕੇਦਾਰ ਐਂਟਰੀ, ਠੀਕ ਆ। ਤੇ ਹੁਣ ਇਸ ਬਾਰਡਰ ਤੇ ਲਾਉਣੀਆਂ ਰੌਣਕਾਂ ਪੂਰੀਆਂ। ਨਾਨਕੇ ਰੈਡੀ ਆ, ਸਾਡੇ ਮੂਵੀ ਵਾਲੇ ਲੇਟ ਹੋ ਗਏ ਤੇ ਨਜ਼ਾਰਾ ਪੂਰਾ ਘੈਂਟ ਆ। ਆ ਜਾ ਬਈ ਢੋਲੀਆ, ਭੱਜ ਕੇ ਪਤਾ ਲੱਗੇ ਵੀ ਮੋਗਿਆਂ ਦਾ ਢੋਲ ਵੱਜਦਾ ਸਾਡਾ ਬਾਰਡਰ ਤੋਂ ਪਾਰ। ਹਾਂ, ਆਓ ਨਾਨਕੇ ਖੜੇ, ਆ ਜਾਓ ਫਿਰ, ਅਰੇ ਆਓ ਫਿਰ। ਲਓ ਵੀ ਦੋਸਤੋ, ਆਪਣੀ ਧਮਾਕੇਦਾਰ ਐਂਟਰੀ ਹੋ ਗਈ ਆ ਖਤਮ।
ਰੁਕ ਜੀ।
ਸੋ ਆਪਾਂ ਦੂਸਰੇ ਚੈਨਲ ਤੇ ਵੀਡੀਓ ਪਾਵਾਂਗੇ, ਠੀਕ ਆ। ਤੁਹਾਨੂੰ ਇੱਕ ਬਾਈ ਮਿਲਿਆ ਇੱਥੇ ਪ੍ਰੋਗਰਾਮ, ਤੁਸੀਂ ਅਕਸਰ ਹੀ ਇਹਨੂੰ ਦੇਖਿਆ ਹੋਊਗਾ, ਬੱਲੋ ਭਲਵਾਨ ਰਫਲਾਂ ਵਾਲਾ ਹਨਾ।
ਬੱਲੋ ਭਲਵਾਨ ਰਫਲਾਂ ਵਾਲਾ।
ਕੀ ਬਾਤ ਹੈ,
ਤੈਨੂੰ ਯਾਦ, ਤੂੰ ਤੈਨੂੰ ਚੰਡੋਲ ਤੇ ਬਿਠਾਇਆ ਸੀ ਮੇਰੇ ਸਾਹ ਹਨਾ, ਕੋਈ ਹੋਰ ਸੀਗਾ ਜੋ ਚੰਡੋਲ ਤੇ ਰੌਲਾ ਪਾਈ ਮੈਨੂੰ ਤਾਰ ਦੇ ਤੈਨੂੰ।
ਹਾਂ, ਮੈਂ
ਕੀ ਬਾਤ ਹੈ,
ਆਹ ਬੰਦਾ ਸੀ ਜਿਹਨੂੰ ਚੰਡੋਲ ਤੇ ਬਿਠਾਇਆ ਸੀ ਮਿੱਤਰੋ। ਉਹ ਮੇਰੀ ਗੱਲ ਗੱਲ ਸੁਣਾ, ਉਹ ਉਹ ਸੱਚੀ ਸੀਗਾ ਕਿ ਜਾਣ ਕੇ ਰੌਲਾ ਪਾਉਂਦਾ ਸੀ?
ਕੀ ਬਾਤ ਹੈ।
ਭਰਾ ਸੱਚੀ ਮੈਂ ਭੂੜੇ ਤੇ ਨਹੀਂ ਕਦੀ ਬੈਠਾ।
ਡਰ ਲੱਗਦਾ ਸੀ ਤੇ ਭੰਡੂਰੇ ਤੇ ਨਹੀਂ ਕਦੇ ਕਦੇ
ਪਿੰਡ ਕਿਹੜਾ ਬਾਈ ਤੇਰਾ?
ਹੈ।
ਪਿੰਡ ਤਰਨ ਤਾਰਨ।
ਤਰਨ ਤਾਰਨ ਦਾ।
ਤਰਨ ਤਾਰਨ ਜ਼ਿਲ੍ਹੇ ਦੇ ਸੂਬਾ ਜੀ ਦੇ ਜੋ ਬਾਰਡਰ ਤੇ ਪਿੰਡ ਆ, ਆਹ ਤੇਰਾ ਪਿੰਡ ਆ ਇਹ ਹੈ?
ਹੂੰ, ਨਾਨਕੇ।
ਇਹ ਨਾਨਕੇ ਆ।
ਨਾਨਕੇ, ਅੱਛਾ ਨਾਨਕੇ ਆਏ ਹੋਏ ਅੱਜ।
ਇਹ ਨਾਨਕੇ ਆ।
ਹੂੰ ਹੂੰ ਸਹੀ ਹੈ।
ਅੱਛਾ ਠੀਕ ਆ ਠੀਕ ਆ ਠੀਕ ਆ। ਲੈ ਵੀ ਮੁੰਡਾ, ਤੁਸੀਂ ਸਾਰੀਆਂ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਵੀਡੀਓ 'ਚ ਦੇਖਿਆ ਹਨਾ। ਸੋ ਬਾਈ ਥੋੜਾ ਲਿੱਸਾ ਹੋ ਗਿਆ ਇਹਦੇ,
ਤੁਹਾਡੇ ਤੁਹਾਡੇ ਮੋਗੇ ਵਾਲਿਆਂ ਨੇ ਤੇ ਬਹੁਤ ਦੇਖਿਆ।
ਬਹੁਤ ਦੇਖਿਆ ਹੋ ਗਿਆ। ਲੈ ਵੀ ਕਿਉਂ ਮੁੰਡਾ ਘੈਂਟ।
ਮੋਗੇ ਸੱਦਦੇ ਬਾਈ ਆਪਾਂ ਨੂੰ, ਧੰਨਵਾਦ ਕਰਦੇ ਉਹਨਾਂ ਦਾ ਵੀ, ਤੁਸੀਂ ਤੁਹਾਡਾ ਵੀ ਧੰਨਵਾਦ ਕਰਦੇ।
ਫਿਰ ਕਦੇ ਤੂੰ ਕਦੇ ਤੂੰ ਨਹੀਂ, ਤੁਸੀਂ ਮਤਲਬ weight ਤੋਲਿਆ, ਕਿੰਨਾ weight ਆ ਤੁਹਾਡਾ ਇਸ ਟਾਈਮ?
ਮੈਂ ਨਹੀਂ
ਅਣ ਤੋਲਿਆ ਹੀ ਆ ਕਹਿੰਦਾ।
Thank you ਬਾਈ। ਤੇ ਅੱਜ ਰਾਤ ਨੂੰ ਜਾਗੋ ਤੇ ਸਾਡੇ ਕੋਲੇ ਆਏਗਾ ਹੈ?
ਇੱਥੇ ਹੀ ਮੈਂ।
ਇੱਥੇ ਹੀ ਆ ਬਸ, ਠੀਕ ਆ।
ਆਪਾਂ ਗ- ਅੱਜ ਬੋਲੀਆਂ ਪਾਉਣੀਆਂ, ਚੰਗਾ?
ਤੇਰੇ ਕੋਲ ਹੀ।
ਨਿੱਕੇ ਨਿੱਕੇ ਹੱਥ ਬਾਈ ਦੇ ਨਾ, ਐ ਘੈਂਟ ਲੱਗਦਾ ਬੰਦਾ, ਮਸਤ ਆ ਯਾਰ, ਬੰਦਾ ਘੈਂਟ ਮਸਤ ਆ ਨਾ।
ਹੱਥਾਂ ਦੇ ਵਿੱਚ ਪਤਾ ਕਿ
ਸੋ ਬਾਈ ਬਹੁਤ ਜਿਹੜਾ ਵੀ ਹਨਾ ਕਿ ਆਪਾਂ ਨੂੰ ਆਪਣੇ ਖੂਨ ਵਧਾਉਂਦਾ ਜਿਹੜਾ ਬੰਦਾ ਹਨਾ, ਹਸਾਉਂਦਾ, ਐਂਟਰਟੇਨਮੈਂਟ ਕਰਦਾ ਹਨਾ, ਸੋ ਉਹ ਬੰਦਾ ਰੱਬ ਦੇ ਬਹੁਤ ਨੇੜੇ ਹੁੰਦਾ ਬਾਈ, ਠੀਕ ਆ?
ਉਹ ਠੀਕ ਆ ਯਾਰ, ਖੁਸ਼ ਹੋ ਗਏ ਯਾਰ ਤੈਨੂੰ ਮਿਲ ਕੇ, ਕਿਆ ਬਾਤ ਹੈ ਯਾਰ।
ਸੋ ਸਪੋਰਟ ਕਰਿਆ ਕਰੋ ਉਦਾਂ ਦੇ ਬੰਦੇ ਨੂੰ। ਬਾਈ ਪੂਰਾ ਹੱਸ ਕੇ ਮਿਲਿਆ, ਮੈਂ ਪਛਾਣ ਲਿਆ, ਮੈਂ ਕਿਹਾ ਬਾਈ ਇਹ ਉਹੀ ਆ ਜਿਹੜਾ ਚੜੋਲ ਤੇ ਬਣਾਇਆ ਸੀ। ਬਾਈ ਦਾ ਮੂੰਹ ਨਹੀਂ ਨਾ ਵਿੱਚ ਵੀਡੀਓ ਦੇ ਯਾਰ।
ਆ ਪੂਰਾ ਦੀਦਾ ਯਾਰ, ਲੈ ਕਰੀ ਸੈਂਡ ਮੈਨੂੰ।
ਦੀਦਾ ਠੀਕ ਆ, ਪ੍ਰੋਪਰ ਦੀਦਾ, ਠੀਕ ਆ, ਠੀਕ ਆ। ਪਾਇਆ ਨਾ ਇਹ ਬਣਿਆ ਫਿਰਦਾ ਦੂਜਾ, ਕੀ ਕਹਿੰਦੇ ਹੁੰਦੇ ਆ, ਜਾਦੂ।
ਲਓ।
ਜਾਦੂ, ਜਾਦੂ ਬਣਿਆ ਫਿਰਦਾ ਬੰਦਾ ਸਾਡਾ।
ਜਾਦੂ ਜਾਦੂ ਜਾਦੂ
ਵੀਰ, ਉਹਦੇ ਜੇ ਚਾਹ ਚੁੱਕੀ
ਤੇਰੀ ਨਜ਼ਰ ਐ ਵੇਲੇ ਕਿਤੇ ਨਾ ਕਰ।
ਬਾਈ ਕਹਿੰਦਾ ਤਾਂ ਦੇਣੇ ਵੀ ਨਹੀਂ ਐ ਵੇਲੇ ਕੋਈ ਦੱਸੂ। ਨਹੀਂ ਨਹੀਂ,
ਨਹੀਂ ਨਹੀਂ, ਬੰਦਾ ਵਧੀਆ ਯਾਰ।
ਇਹ ਇਹ ਐ ਨਾ ਗੁੱਡਾ, ਐ ਨਾ ਗੁੱਡਾ।
ਘੈਂਟ ਆ ਬੰਦਾ ਸਾਡਾ, ਘੈਂਟ। ਠੀਕ ਆ, ਆਈ ਹੋਪ ਇੱਕ ਅੱਧੀ ਬੋਲੀ ਤਾਂ ਪਾਏਗਾ, ਚਲ ਆਪਾਂ
ਇਹ ਭੁਨੇਵਾ ਆਪਣਾ ਪਿੰਡ ਦਾ।
ਨਹੀਂ ਨਹੀਂ।
ਤੇਰੇ ਨਾਲ ਪਾਵਾਂਗੇ, ਆਪਾਂ ਆਵਾਂਗੇ ਰੀਲ ਫਿਰ ਵੇਖੀ ਜਾਂਦੀ ਬੋਲੀ ਨੂੰ, ਚੰਗਾ ਧਿਆਨ ਆ ਨਾ।
ਹਾਂ, ਰੀਲ ਪਾਵਾਂਗੇ ਹਟ ਜੀ ਇਹਦੇ ਨਾਲ।
ਠੀਕ ਆ, ਆਓ ਫਿਰ ਮਿੱਤਰੋ ਚਾਹ ਪਾਣੀ ਪੀ ਲਈਏ ਹੁਣ।
ਚਲੋ ਨਾ ਵੀਰੇ।
ਲੋ ਵੀ ਦੋਸਤੋ, ਪ੍ਰੋਗਰਾਮ ਕਰਨ ਤੋਂ ਬਾਅਦ ਚੱਲੇ ਆ ਹੁਣ ਪਿੰਡ ਨੂੰ ਤੇ ਟਾਈਮ ਹੋ ਗਿਆ ਰਾਤ ਦੇ ਸਾਢੇ ਗਿਆਰਾਂ ਦਾ। ਤੇ ਦੇਖੋ ਜਦੋਂ ਅਸੀਂ ਵਾਪਸ ਜਾਂਦੇ ਹੁੰਦੇ ਆ ਤੇ ਸੜਕਾਂ ਦਾ ਕੁਛ ਨਜ਼ਾਰਾ ਕੁਛ ਇਦਾਂ ਦਾ ਹੁੰਦਾ ਕਿ ਕੁੱਤੇ ਵੀ ਸੁੱਤੇ ਪਏ ਹੁੰਦੇ ਆ।
ਬਈ ਉਹ ਬਾਰਡਰ ਦੀ ਲਾਈਨ ਜਾਰੀ
ਤੇ ਆ ਤੁਸੀਂ ਬਾਰਡਰ ਦੀ ਲਾਈਨ ਦੇਖ ਸਕਦੇ ਹੋ ਜਿੱਥੇ ਲਾਈਟਾਂ ਜਗਦੀਆਂ ਨੇ। ਇਹ ਆਪਣਾ ਲਹਿੰਦਾ ਪੰਜਾਬ ਆ ਜੀ ਤੋਂ ਪਰਲੀ ਸਾਈਡ, ਤੇ ਆਹ ਕਿੰਨੀਆਂ ਲਾਈਟਾਂ ਜਗਦੀਆਂ ਨੇ। ਸੋ ਇਹ ਆਪਣੀ ਬਾਰਡਰ ਲਾਈਨ ਤੇ ਰਾਤ ਨੂੰ ਆਪਣੇ ਫੌਜੀ ਵੀਰ ਜਿਹੜੇ ਰੱਖਿਆ ਕਰਦੇ ਨੇ, ਉਹ ਰਾਤ ਨੂੰ ਮਤਲਬ ਸਾਰਾ ਚਾਨਣ ਰਵੇ ਹਨਾ।
ਲੈਂਦਾ ਪੰਜਾਬ ਇਹ। ਤੇ ਆਪਣਾ ਚੜਦਾ ਵਾ।
ਇਧਰਲੇ ਪਾਸੇ ਆਪਣਾ ਆ ਗਿਆ ਚੜ੍ਹਦਾ ਪੰਜਾਬ ਤੇ ਇਧਰਲੇ ਪਾਸੇ ਆ ਗਿਆ ਲਹਿੰਦਾ ਪੰਜਾਬ। ਸੋ ਅੱਜ ਪ੍ਰੋਗਰਾਮ ਲਾ ਕੇ ਚੱਲੇ ਇੱਥੇ, ਬਹੁਤ ਘੈਂਟ ਪ੍ਰੋਗਰਾਮ ਲੱਗਾ, ਸੋ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਤੇ ਕੱਲ ਦੀਆਂ ਆਪਣੇ ਪ੍ਰੋਗਰਾਮ ਦੀ ਹੈਗੀਆਂ ਰੌਣਕਾਂ ਜੀ ਲੁਧਿਆਣੇ ਦੇ ਵਿੱਚ। ਸੋ ਕੱਲ ਆਪਾਂ ਹੁੰਨੇ ਇਕੱਠੇ ਲੁਧਿਆਣੇ। ਸੋ ਆ ਬਿਲਕੁਲ ਬਾਰਡਰ ਦੇ ਕੋਲੇ ਆ ਗਏ ਆ, ਇੱਥੋਂ ਬਿਲਕੁਲ ਆ ਜਿਵੇਂ ਬਿਲਕੁਲ ਨੇੜੇ ਹੀ ਆ ਗਿਆ ਵੇ ਜਮਾਂ ਐਨ। ਆਹ ਲਾਈਟਾਂ ਜਗਦੀਆਂ ਬੁਝਦੀਆਂ ਨੇ ਬਿਲਕੁਲ ਨੇੜੇ ਆ, ਚਾਨਣ ਦਿਸਦਾ ਤੁਹਾਨੂੰ, ਬਿਲਕੁਲ ਇੱਕ ਕਿੱਲਾ ਦੂਰ ਹੀ ਰਹਿ ਗਿਆ। ਲਓ ਬਈ।